ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਸ ਕਰਦਾ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੁਸੀਂ ਮੇਰਾ ਇਸ ਤੋਂ ਪਹਿਲਾਂ ਵਾਲਾ ਬਲੌਗ ਦੇਖਿਆ ਹੋਵੇਗਾ ਜੀ, ਜਿਸ ਦੇ ਵਿੱਚ ਮੈਂ ਆਪਣੇ ਕਿਹੜੇ ਕਿਹੜੇ ਸਕੂਲ 'ਚ ਪੜ੍ਹਿਆ ਜੀ। ਗੱਲਾਂ ਤਾਂ ਬਹੁਤ ਸੀਆਂ ਕਰਨ ਵਾਲੀਆਂ, ਪਰ ਜੇ ਮੈਂ ਉਹ ਸਾਰੀਆਂ ਗੱਲਾਂ ਕਰਦਾ ਤਾਂ ਬਲੌਗ ਬਹੁਤ ਲੰਬਾ ਹੋ ਜਾਣਾ ਸੀ। ਤੇ ਇਸ ਕਰਕੇ ਮੈਂ ਸੋਚਿਆ ਇੱਕ ਹੋਰ ਛੋਟਾ ਜਿਹਾ ਬਲੌਗ ਹੋਰ ਪਾਉਂਦਾ, ਜਿਹਦੇ ਵਿੱਚ ਮੇਰੀਆਂ ਕੁਛ ਮੈਮਰੀਜ਼ ਹੈ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਜੀ। ਤੇ ਗੱਲਾਂ ਜੀ ਤੁਹਾਨੂੰ ਦੱਸਿਆ, ਜਿਸ ਤਰ੍ਹਾਂ ਮੇਰਾ 1973-74 ਤੋਂ ਪੜ੍ਹਾਈ ਸ਼ੁਰੂ ਹੋਈ, 1984 ਤੱਕ ਮੈਂ 10ਵੀਂ ਕੀਤੀ ਜੀ। ਸਕੂਲ ਜਾਣਾ ਤਾਂ ਇਕੱਠਿਆਂ ਨੇ ਜਾਣਾ। PNB bank ਹੁੰਦਾ ਸੀਗਾ ਪਹਿਲਾਂ ਪੁਰਾਣਾ ਚੌਂਕ ਦੇ ਵਿੱਚ, ਉਹਤੋਂ ਸਾਹਮਣੇ ਜਿੱਥੇ ਇਸ ਟਾਈਮ ਟਰਾਂਸਫਾਰਮਰ ਲੱਗੇ ਹੋਏ ਇਲੈਕਟ੍ਰੀਸਿਟੀ ਦੇ, ਉਹ ਤੋਂ ਸਾਹਮਣੋਂ ਸਿੱਧੀ ਸੜਕ ਜਾਂਦੀ ਸੀ ਜੀ। ਤੇ ਉਹ ਸਿੱਧੀ ਸੜਕ ਅੱਗੇ ਜਾ ਕੇ ਦੋ ਤਿੰਨ ਆਰੇ ਹੋਣੇ ਲੱਕੜ ਦੇ, ਉਹਦੇ ਨਾਲ ਹੀ ਸੱਜੇ ਹੱਥ ਵੈਲਡਿੰਗ ਦੀ ਦੁਕਾਨ ਹੋਣੀ, ਜੋ ਕਿ ਮੇਰੇ ਦੋਸਤ ਤੇਜਵੀਰ ਦੇ ਫਾਦਰ ਸਾਹਿਬ ਚਲਾਉਂਦੇ ਸੀਗੇ। ਤੇ ਹੁੰਦਾ ਇਸ ਤਰ੍ਹਾਂ ਸੀ ਕਿ ਤੇਜਵੀਰ ਥੋੜ੍ਹਾ ਬਹੁਤਾ ਕੰਮ ਕਰ ਲੈਂਦਾ ਸੀਗਾ ਛੋਟਾ ਹੁੰਦਾ ਵੀ, ਛੇਵੀਂ, ਸੱਤਵੀਂ, ਅੱਠਵੀਂ ਕਲਾਸ 'ਚ। ਤੇ ਉਹ ਵੈਲਡਿੰਗ ਦਾ ਇੱਕ ਦੋ ਟਾਂਕਾ ਲਗਾ ਲੈਣਾ। ਉਹਨਾਂ ਦਿਨਾਂ 'ਚ ਇਸ ਤਰ੍ਹਾਂ ਦੇ ਸਾਈਕਲ ਬਹੁਤ ਹੁੰਦੇ ਸੀ, ਕਿਸੇ ਸਾਈਕਲ ਦਾ ਫਰੇਮ ਟੁੱਟ ਜਾਣਾ ਜਾਂ ਪੈਡਲ ਟੁੱਟ ਜਾਣਾ, ਉਹਨੇ ਟਾਂਕਾ ਲਗਾ ਕੇ 1 ਰੁਪਇਆ ਟਾਂਕੇ ਦਾ ਲੈ ਲੈਂਦੇ ਸੀ ਜੀ। ਇਸ ਤਰ੍ਹਾਂ ਉਹਨੇ 1-2 ਰੁਪਈਆ ਬਣਾ ਲੈਣਾ। ਮੇਰਾ ਕਹਿਣ ਦਾ ਭਾਵ ਹੈ ਜੀ, ਉਹ ਪੜ੍ਹਦਾ ਸੀ ਤੇ ਨਾਲੇ ਕਮਾਉਂਦਾ ਵੀ ਸੀ ਜੀ। ਟਾਈਮ 25 ਪੈਸੇ ਦਾ ਸਮੋਸਾ ਹੁੰਦਾ ਸੀ ਛੋਲੇ ਪਾ ਕੇ। ਉਹਨੇ ਕਹਿਣਾ ਜੀ ਅੱਜ ਮੇਰੇ ਕੋਲ ਰੁਪਈਏ 2 ਰੁਪਈਏ ਜੋ ਵੀ ਹੈ, ਤਾਂ ਅਸੀਂ ਤਿੰਨ ਚਾਰ ਦੋਸਤਾਂ ਨੇ ਸਮੋਸੇ ਲੈਣੇ, ਇਕੱਠੇ ਬੈਠ ਕੇ ਸਾਰਿਆਂ ਨੇ ਸ਼ੇਅਰ ਕਰਕੇ ਖਾਣਾ ਜੀ। ਤਾਂ ਬੋਰਡ ਦੇ ਪੇਪਰਾਂ 'ਚ ਕੀ ਹੁੰਦਾ ਸੀ, ਬੋਰਡ ਹੋਰ ਸਕੂਲ 'ਚ ਬਣਦਾ ਸੀ। ਉਹ ਤੋਂ ਪਹਿਲਾਂ ਟਿਊਸ਼ਨ ਵਗੈਰਾ ਰੱਖਣੀਆਂ ਸ਼ੁਰੂ ਕਰਤੀਆਂ ਤੇ ਮੇਰੀ ਮਦਰ ਨੇ ਸਾਡੀ ਟਿਊਸ਼ਨ, ਇੱਕ ਸਾਡੇ ਸਾਹਮਣੇ ਇੱਧਰ ਘਰ ਸੀਗਾ ਜੀ, ਉਹਨਾਂ ਦੇ ਇੱਕ ਕਿਰਾਏਦਾਰ ਹਰੀ ਸ਼ੰਕਰ ਰਹਿੰਦਾ ਸੀ, ਕਿ ਉਹ ਮਦਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਦਿਆ ਕਰੋ। ਤੇ ਉਹਨਾਂ ਦਿਨਾਂ 'ਚ ਟਿਊਸ਼ਨ ਫੀਸ ਵੀ ਕੋਈ ਉਹ ਤਾਂ ਲੈਂਦਾ ਨਹੀਂ ਸੀ, ਕਹਿੰਦਾ ਜੀ ਮੈਂ ਤੇਰੀ ਪੜ੍ਹਾ ਦਾਂਗਾ, ਪਰ ਫਿਰ ਵੀ ਚਲੋ ਕਹਿੰਦੇ ਕੋਈ ਨਹੀਂ, ਚਲੋ ਤੂੰ ਮਿਹਨਤ ਕਰਨੀ ਹੈ ਤਾਂ 10-20 ਰੁਪਏ, ਸ਼ਾਇਦ 30 ਰੁਪਏ, ਇਸ ਤਰ੍ਹਾਂ 50 ਰੁਪਏ ਦੇ ਦੇਣੇ। ਤੇ ਅਸੀਂ ਅੱਠਵੀਂ ਕਲਾਸ ਤੋਂ, ਉਦੋਂ ਸੱਤਵੀਂ ਤੋਂ ਪੜ੍ਹੀ ਟਿਊਸ਼ਨ, ਸੱਤਵੀਂ ਅੱਠਵੀਂ ਚੰਗੇ ਨੰਬਰ ਆਏ। ਇਸ ਦੌਰਾਨ ਜੀ ਉਹਨਾਂ ਨੇ ਸਾਡਾ ਹਰ ਐਤਵਾਰ ਨੂੰ ਟੈਸਟ ਲੈਣਾ, ਟੈਸਟ ਦੇ ਵਿੱਚ ਆਪਾਂ ਨੇ ਚੰਗੇ ਨੰਬਰ ਲੈਣੇ ਤੇ ਸਾਨੂੰ ਵੀ ਲੱਗਦਾ ਸੀ, ਪੜ੍ਹਾਉਂਦਾ ਵੀ ਬਹੁਤ ਵਧੀਆ ਸੀ ਜੀ। ਤੇ ਇਸੇ ਤਰ੍ਹਾਂ ਨੌਵੀਂ ਕਲਾਸ ਹੋ ਗਈ ਤਾਂ ਇੱਕ ਸਾਡੇ ਗਲੀ 'ਚ ਹੋਰ ਵਿਜੇ ਕੁਮਾਰ ਰਹਿੰਦਾ ਸੀਗਾ ਜੀ, ਤੇ ਮੈਂ ਉਹਦੇ ਕੋਲ ਵੀ ਟਿਊਸ਼ਨ ਪੜ੍ਹਿਆ ਜੀ। ਤੇ ਉਹਨਾਂ ਦਿਨਾਂ ਦੌਰਾਨ ਜੀ ਵਿਜੇ ਕੁਮਾਰ ਔਰ ਹਰੀ ਸ਼ੰਕਰ ਜੀ ਦੋਨੋਂ ਯਾਰ ਦੋਸਤ ਵੀ ਹੁੰਦੇ ਸੀ ਤੇ ਇਹ RSS ਦੀ ਸ਼ਾਖਾ ਵੀ ਜੁਆਇਨ ਕਰਦੇ ਸੀ। ਤਾਂ ਟਿਊਸ਼ਨ ਪੜ੍ਹਨ ਕਰਕੇ ਇਹ ਸਾਨੂੰ ਵੀ ਸ਼ਾਖਾ ਵਿੱਚ ਲੈ ਕੇ ਚਲੇ ਜਾਣਾ ਵੀ ਤੁਸੀਂ ਵੀ ਚਲੋ ਸਾਡੇ ਨਾਲ।
ਉਹ ਸਾਖਾ ਦੇ ਵਿੱਚ ਕੀ ਹੁੰਦਾ ਸੀ, ਇੱਕ ਤਾਂ ਸਾਰਿਆਂ ਨੂੰ ਆਪਣੀ ਸੈਲਫ, ਇੱਕ ਦੂਸਰੇ ਨੂੰ ਇੰਟਰੋਡਕਸ਼ਨ ਦੇਣੀ, ਜਿਹੜਾ ਮੇਨ ਸਾਖਾ ਦਾ ਹੈੱਡ ਹੁੰਦਾ ਸੀ, ਉਹਨੂੰ ਜਾ ਕੇ ਨਮਸਕਾਰ ਕਰਨਾ ਤੇ ਆਪਣੀ ਇੰਟਰੋਡਕਸ਼ਨ ਦੇਣੀ, ਮੇਰਾ ਨਾਮ ਲਖਵਿੰਦਰ ਹੈ, ਮੈਂ ਬੜੈਲ ਤੋਂ, ਇਸ ਤਰ੍ਹਾਂ। ਇੱਕ ਤਾਂ ਗੱਲਬਾਤ ਕਰਨ ਦੀ ਝਿਜਕ ਖੁੱਲ੍ਹਦੀ ਸੀਗੀ। ਤੇ ਉਹਦੇ ਦੌਰਾਨ ਜੀ ਕੁਛ ਗੇਮਾਂ ਹੁੰਦੀਆਂ ਸੀ, ਖਿਡਾਈਆਂ ਜਾਂਦੀਆਂ, ਜਿਹਦੇ ਨਾਲ ਫਿਜ਼ੀਕਲੀ ਬੰਦਾ ਫਿੱਟ, ਪਲੱਸ ਯੋਗਾ, ਯੋਗਾ ਦੇ ਆਸਨ ਉਹਨਾਂ ਨੇ ਜ਼ਰੂਰ ਕਰਾਉਣੇ ਵੀ ਇਹ ਯੋਗਾ ਕਰਨਾ, ਇਸ ਤਰ੍ਹਾਂ ਕਰਨਾ, ਉਹਨਾਂ ਨੂੰ ਦੱਸਣਾ ਤੇ ਇਹਦੇ ਕੀ ਫਾਇਦੇ ਆ ਜੀ। ਤੇ ਇਸ ਤਰ੍ਹਾਂ ਨਹੀਂ ਮੈਨੂੰ ਯੋਗਾ ਦਾ ਥੋੜ੍ਹਾ ਪਤਾ ਲੱਗਿਆ ਤੇ ਮੈਂ ਯੋਗਾ ਦੇ ਵਿੱਚ ਮੇਰਾ ਝੁਕਾਅ ਰਿਹਾ ਉਸ ਤੋਂ ਬਾਅਦ। ਤੇ ਉਸ ਤੋਂ ਬਾਅਦ ਮੈਂ ਲਗਾਤਾਰ ਤਕਰੀਬਨ ਕਰਦਾ ਹੀ ਰਿਹਾ ਯੋਗਾ। ਇੱਕ ਮੈਂ ਬੁੱਕਸ ਵੀ ਖਰੀਦੀ ਯੋਗਾ ਦੀ, ਤਾਂ ਕਿ ਮੈਨੂੰ ਸਾਰੇ ਆਸਨਾਂ ਦਾ ਪਤਾ ਚੱਲ ਜਾਏ, ਇਹ ਆਸਨ ਕਰਨਾ ਤੇ ਇਹਦੇ ਕੀ ਫਾਇਦੇ ਹੈ, ਇਹਦੇ ਕੀ ਫਾਇਦੇ ਹੈ ਜੀ। ਇਸ ਤਰ੍ਹਾਂ ਚੱਲਦਾ ਰਿਹਾ। ਤੇ ਸਾਡੀ ਗਲੀ 'ਚ ਇੱਕ ਮੁੰਡਾ ਸੀਗਾ, ਯਾਰ ਦੋਸਤ ਸੀ, ਉਹਨਾਂ ਨੇ ਸਾਈਕਲ ਲਿਆ। ਤਾਂ ਜੀ ਸਾਈਕਲ ਸਿੱਖਣ ਨਾਲ ਤਾਂ ਅਸੀਂ ਬਾਹਰ ਜਾਣਾ ਗੋਹਰ ਦੇ ਵਿੱਚ, ਗੋਹਰ ਕਹਿੰਦੇ ਕੱਚੀ ਸੜਕ ਕਹਿ ਲਓ ਉਸਨੂੰ ਮਿੱਟੀ ਦੀ, ਉਹਦੇ ਵਿੱਚ ਜਾ ਕੇ ਸਿੱਖਣਾ। ਬਾਈ ਚਾਂਸ ਗਿਰ ਵੀ ਜਾਏ ਤਾਂ ਕੋਈ ਸੱਟ ਨਹੀਂ ਲੱਗਦੀ ਸੀ। ਤੇ ਅਸੀਂ ਉੱਥੇ ਸਾਈਕਲ ਸਿੱਖਿਆ ਜੀ। ਤੇ ਵਾਰੀ ਅਸੀਂ ਕਾਫੀ ਪੰਜ ਸੱਤ ਜਣਿਆਂ ਨੇ ਇਕੱਠੇ ਨੇ, ਤੇ ਵਾਰੀ ਸਿਰ ਤੇਰੀ ਵਾਰੀ ਹੈ ਟਰਨ, ਪਹਿਲਾਂ ਜਾ ਕੇ ਉੱਧਰ ਜਾਣਾ, ਫਿਰ ਵਾਪਸ ਆਉਣਾ, ਤੇਰੀ ਟਰਨ ਹੋ ਗਈ, ਦੂਸਰੇ ਦੀ ਵਾਰੀ ਆ ਗਈ। ਇਸ ਤਰ੍ਹਾਂ ਕਰ ਕਰਕੇ ਅਸੀਂ ਸਾਈਕਲ ਸਿੱਖਿਆ ਜੀ। ਇਸੇ ਦੌਰਾਨ ਸਕੂਲਾਂ ਦੇ ਵਿੱਚ ਛੁੱਟੀਆਂ ਪੈ ਜਾਂਦੀਆਂ ਜੂਨ ਮਹੀਨੇ ਦੀ ਗਰਮੀ ਦੇ, ਤਾਂ ਅਸੀਂ ਨਾਨਕੇ ਪਿੰਡ ਜਾਣਾ ਜੀ। ਤੇ ਨਾਨਕੇ ਪਿੰਡ ਜਾਣ ਦੀ ਬਹੁਤ ਖੁਸ਼ੀ ਚੜ੍ਹਦੀ ਸੀ। ਜਿੰਨਾ ਵੀ ਸਾਨੂੰ ਸਕੂਲ ਦੇ ਵਿੱਚੋਂ ਛੁੱਟੀਆਂ ਦਾ ਕੰਮ ਮਿਲਣਾ, ਤਾਂ ਅਸੀਂ ਫਟਾਫਟ ਥੋੜ੍ਹੇ ਦਿਨਾਂ 'ਚ, 5-10 ਦਿਨਾਂ 'ਚ ਖਤਮ ਕਰ ਦੇਣਾ, ਤਾਂ ਕਿ ਅਸੀਂ ਛੇਤੀ ਖਤਮ ਕਰਕੇ ਨਾਨਕੇ ਜਾਈਏ। ਉਹਨਾਂ ਦਿਨਾਂ 'ਚ ਟ੍ਰੈਫਿਕ ਬਿਲਕੁਲ ਘੱਟ ਹੁੰਦੀ ਸੀ, ਸਿੰਗਲ ਰੋਡ, ਬੜੇ ਆਰਾਮ ਨਾਲ ਜਾਣਾ। ਮੈਂ ਸਕੂਟਰ ਦੇ ਅੱਗੇ ਖੜ੍ਹ ਕੇ ਜਾਣਾ, ਬਹੁਤ ਵਧੀਆ ਲੱਗਦਾ ਸੀਗਾ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ, ਠੰਡੀ ਹਵਾ ਬਹੁਤ ਵੀ ਬਾਦਸ਼ਾਹੀਆਂ ਜਿਹੇ ਬਣੇ ਹੋਏ ਆਪਾਂ, ਸਕੂਟਰ ਦੇ ਉੱਪਰ ਜਾਣਾ, ਛੱਡ ਕੇ ਫਾਦਰ ਸਾਹਿਬ ਨੇ ਆਉਣਾ। ਤੇ ਸਾਡੇ ਜਿਹੜੇ ਮਾਮਾ ਜੀ, ਉਹਨਾਂ ਦੇ ਖੇਤ ਹੁੰਦੇ ਸੀ, ਉਹ ਬਿਲਕੁਲ ਹਾਈਵੇ 'ਤੇ ਹੁੰਦੇ ਸੀ, ਜਿਹੜਾ ਚੰਡੀਗੜ੍ਹ ਰੋਪੜ ਨੂੰ ਹਾਈਵੇ ਜਾਂਦਾ ਸੀਗਾ ਜੀ। ਤੇ ਖੇਤਾਂ ਦੇ ਵਿੱਚ ਬਹੁਤ ਸਾਡੇ ਨਾਨਾ ਜੀ, ਮਾਮਾ ਜੀ ਨੇ ਸਬਜ਼ੀਆਂ ਵਗੈਰਾ ਲਗਾਉਂਦੇ ਸੀਗੇ ਉਹਨਾਂ ਦਿਨਾਂ 'ਚ, ਜਿਸ ਤਰ੍ਹਾਂ ਖੀਰਾ, ਕੱਕੜੀ, ਗੋਭੀ, ਗਾਜਰ, ਮੂਲੀ। ਤੇ ਅਸੀਂ ਫਿਰ ਖੇਡਣ ਜਦੋਂ ਖੇਤਾਂ 'ਚ ਪਹੁੰਚ ਜਾਣਾ, ਖੇਤਾਂ 'ਚ ਖੇਲਣਾ, ਦੌੜ ਭੱਜ ਕਰਨੀ। ਤੇ ਜਿਸ ਤਰ੍ਹਾਂ ਵੀ ਜਦੋਂ ਭੁੱਖ ਲੱਗੀ ਤਾਂ ਗਾਜਰ ਪੱਟਣੀ, ਉਹਨੂੰ ਖਾਲ ਦੇ ਵਿੱਚ ਧੋਣਾ। ਖਾਲ ਤੁਸੀਂ ਸਮਝ ਲਓ ਜਿਸ ਤਰ੍ਹਾਂ ਵੀ ਪਾਣੀ, ਖੇਤਾਂ ਨੂੰ ਪਾਣੀ ਦੇਣਾ ਹੁੰਦਾ ਨਾ, ਇਰੀਗੇਸ਼ਨ ਕਹਿ ਲਓ ਉਹਨੂੰ। ਤਾਂ ਉਹਨਾਂ ਟਾਈਮਾਂ 'ਚ ਖੂਹ ਹੁੰਦੇ ਸੀਗੇ, ਜਿਹੜੇ ਖੂਹ ਵੀ ਉਹ ਹੁੰਦੇ ਸੀ ਜਿਹੜੇ ਬਲਦਾਂ ਨਾਲ ਚੱਲਦੇ, ਹਲਟ ਕਹਿੰਦੇ ਸੀ ਉਹਨਾਂ ਨੂੰ। ਅਸੀਂ ਹਲਟ ਵੀ ਬਹੁਤ ਹੱਕਿਆ ਜੀ। ਤੇ ਇਸ ਤਰ੍ਹਾਂ ਅਸੀਂ ਜਦੋਂ ਭੁੱਖ ਲੱਗਣੀ, ਮੂਲੀ ਪੱਟ ਕੇ ਖਾ ਲੈਣੀ, ਗਾਜਰ ਖਾ ਲੈਣੀ, ਕੱਚੀ ਗੋਭੀ ਛੋਟੀ ਜਿਹੀ ਤੋੜਨੀ, ਉਹ ਖਾ ਲੈਣੀ। ਉਹਨਾਂ ਦਿਨਾਂ 'ਚ ਕੋਈ ਉਹ ਨਹੀਂ ਹੁੰਦਾ ਸੀਗਾ, ਸਬਜ਼ੀਆਂ ਬਿਨਾਂ ਸਪਰੇਅ ਤੋਂ, ਪਾਣੀ ਵੀ ਨਹੀਂ, ਇੱਥੋਂ ਤੱਕ ਅਸੀਂ ਖਾਲ 'ਚੋਂ ਹੀ ਪੀ ਲੈਣਾ, ਉਂਗਲੇ ਨਾਲ ਭਰ ਕੇ, ਇਸ ਤਰ੍ਹਾਂ ਉਂਗਲਾ ਕਰਕੇ ਪਾਣੀ ਪੀ ਲੈਣਾ ਜੀ। ਮਤਲਬ ਕੋਈ ਉਹ ਨਹੀਂ ਸੀਗਾ, ਵਧੀਆ ਸ਼ੁੱਧ ਪਾਣੀ ਸੀ, ਸ਼ੁੱਧ ਵਾਤਾਵਰਨ ਦਾ। ਉਹ ਦਿਨ ਬਹੁਤ ਹੀ ਵਧੀਆ ਦਿਨ ਸੀਗਾ ਜੀ।
ਤੇ ਇਸ ਤਰ੍ਹਾਂ ਛੁੱਟੀਆਂ ਕੱਟ ਕੇ ਜਦੋਂ ਆਉਣਾ 10 ਦਿਨ ਬਾਅਦ, ਤਾਂ ਆਉਣ ਨੂੰ ਦਿਲ ਨਾ ਕਰਨਾ ਜੀ, ਤੇ ਆ ਕੇ ਫਿਰ ਘਰ ਦਿਲ ਵੀ ਨਾ ਲੱਗਣਾ। ਉਸ ਤੋਂ ਬਾਅਦ ਜਿਸ ਤਰ੍ਹਾਂ ਜਿਸ ਤਰ੍ਹਾਂ ਬੜੇ ਹੁੰਦੇ ਗਏ, ਜਦੋਂ ਫੇਰ ਜਾਣਾ ਤਾਂ ਮਾਮੇ ਦੇ ਮੁੰਡਿਆਂ ਨਾਲ ਫਿਲਮ ਦੇਖਣ ਜਾਣਾ। ਉੱਥੇ ਥੀਏਟਰ ਹੁੰਦਾ ਸੀਗਾ ਜੀ ਮੰਡੀਆਂ ਦੇ ਕੋਲ, ਰਾਤ ਨੂੰ 9 ਤੇ 12। ਉੱਧਰੋਂ ਮੇਰੇ ਮਾਸੀ ਦਾ ਮੁੰਡਾ ਕੁਲਦੀਪ ਸਿੰਘ, ਉਹ ਵੀ ਆ ਜਾਂਦਾ ਸੀਗਾ। ਸਾਨੂੰ ਵੀ, ਉਹਨੂੰ ਵੀ ਸ਼ੌਂਕ ਸੀਗਾ ਜੀ, ਕੋਈ ਵੀ ਫਿਲਮ ਹੋਵੇ, ਪੰਜਾਬੀ ਲੱਗੀ ਵੀ ਹੋਵੇ। ਉਸ ਟਾਈਮ ਮੇਹਰ ਮਿੱਤਲ ਦੀ ਫਿਲਮਾਂ ਪੰਜਾਬੀ ਬਹੁਤ ਹਾਸੇ ਮਜ਼ਾਕ ਵਾਲੀਆਂ ਹੁੰਦੀਆਂ ਸੀ, ਉਹ ਜ਼ਰੂਰ ਦੇਖਣੀ, ਮੇਹਰ ਮਿੱਤਲ ਦੀ ਫਿਲਮ ਦੇਖਣੀ ਮੇਹਰ ਮਿੱਤਲ ਦੀ। ਤੇ ਮੇਹਰ ਮਿੱਤਲ ਉਸ ਟਾਈਮ ਕਮੇਡੀ ਕਿੰਗ ਸੀ ਜੀ ਪੰਜਾਬੀ ਫਿਲਮਾਂ ਦਾ ਜੀ। ਦਿਨਾਂ ਦੌਰਾਨ, ਯਾਨੀ ਕਿ ਲਗਭਗ 50 ਸਾਲ ਦੌਰਾਨ ਮੈਂ ਇਲੈਕਟ੍ਰੋਨਿਕ ਮੀਡੀਆ ਕਹਿ ਲਓ, ਕੁਛ ਵੀ, ਬਹੁਤ ਕੁਛ ਬਦਲਦੇ ਦੇਖਿਆ ਜੀ। ਉਹਨਾਂ ਦਿਨਾਂ 'ਚ ਸਿਰਫ ਰੇਡੀਓ ਹੁੰਦਾ ਸੀ। ਰੇਡੀਓ ਜੇ ਕਿ ਟਿਊਬਾਂ ਵਾਲਾ ਹੁੰਦਾ ਸੀ, ਉਹ ਥੋੜ੍ਹਾ ਚੱਲਣ ਨੂੰ ਵੀ ਟਾਈਮ ਲੱਗਦਾ ਸੀਗਾ ਉਹਨੂੰ, ਥੋੜ੍ਹਾ ਗਰਮ ਹੋ ਕੇ ਫੇਰ ਚੱਲਦਾ ਸੀਗਾ ਜੀ। ਤੇ ਉਹਦਾ ਇੱਕ ਐਂਟੀਨਾ ਹੁੰਦਾ ਸੀ, ਐਂਟੀਨਾ ਲਗਾਉਣਾ ਸੀ ਤਾਂ ਸਟੇਸ਼ਨ ਉਹ ਪਕੜਦਾ ਸੀਗਾ ਜੀ। ਰੇਡੀਓ ਦੇ ਟਾਈਮ ਤੋਂ ਬਾਅਦ ਨਾਲ ਨਾਲ ਜਿਸ ਤਰ੍ਹਾਂ ਵਿਆਹ ਸ਼ਾਦੀਆਂ ਆਉਣੀਆਂ, ਉਹਨਾਂ ਦੇ ਵਿੱਚ ਰਿਕਾਰਡ ਪਲੇਅਰ ਹੋਣੇ ਪੁਰਾਣੇ, ਔਰ ਰਿਕਾਰਡ ਪਲੇਅਰ ਵੀ ਪੁਰਾਣੇ ਇਸ ਤਰ੍ਹਾਂ ਦੇ ਹੋਣੇ ਤੇ ਉਹ ਉਹਨਾਂ ਨੂੰ ਐਂ ਮਤਲਬ ਕਿ ਘੁਮਾ ਕੇ ਨਾ, ਸਾਈਡ 'ਤੇ ਹੈਂਡਲ ਲੱਗਿਆ ਹੋਇਆ ਸੀ, ਹੈਂਡਲ ਘੁਮਾਉਣਾ ਤਾਂ ਰਿਕਾਰਡ ਨੇ ਉਹਨਾਂ ਘੁੰਮਣਾ, ਤੇ ਜਦੋਂ ਜ਼ਿਆਦਾ ਕਰ ਦੇਣਾ ਤਾਂ ਉਹਦੀ ਆਵਾਜ਼ ਤੇਜ਼ ਹੋ ਜਾਣੀ, ਜਦੋਂ ਘੱਟ ਕਰ ਦੇਣਾ ਉਹਦੀ ਸਲੋਅ ਵੀ ਹੋ ਜਾਣੀ। ਤੇ ਇਹਨਾਂ ਰਿਕਾਰਡ ਪਲੇਅਰਾਂ ਤੋਂ ਬਾਅਦ ਇਲੈਕਟ੍ਰੋਨਿਕ ਆ ਗਏ, ਜਿਹਦੇ ਵਿੱਚ ਕਿ ਮੋਟਰ ਲੱਗੀ ਸੀ, ਉਹਨੂੰ ਆਪਣੇ ਆਪ ਮੋਟਰ ਆਪਰੇਟ ਕਰਦੀ ਸੀ ਜੀ। ਤੇ ਇਸ ਤਰ੍ਹਾਂ ਰਿਕਾਰਡ ਪਲੇਅਰ ਤੋਂ ਬਾਅਦ ਜੀ ਟਾਈਮ ਨਿਕਲਦਾ ਗਿਆ ਜੀ। ਅੱਛਾ, ਜਿਹੜੇ ਰਿਕਾਰਡ ਸੀਗੇ ਉਹਦੇ ਪਹਿਲਾਂ ਪੱਥਰ ਦੇ ਹੁੰਦੇ ਸੀਗੇ ਕਿਸੇ ਟਾਈਮ, ਉਹ ਤੋਂ ਬਾਅਦ ਪਲਾਸਟਿਕ ਦੇ ਆਉਣੇ ਸ਼ੁਰੂ ਹੋ ਗਏ ਜੀ। ਹਾਂ, ਰਿਕਾਰਡ ਪਲੇਅਰ ਦੇ ਨਾਲ ਨਾਲ ਜੀ ਰੇਡੀਓ, ਰੇਡੀਓ ਤੋਂ ਘਰਾਂ ਦੇ ਵਿੱਚ ਲਗਾਉਣਾ। ਮੈਨੂੰ ਯਾਦ ਹੈ, ਮੇਰੇ ਘਰ ਦੇ ਵਿੱਚ ਰੇਡੀਓ ਹੁੰਦਾ ਸੀ ਜੀ, ਤੇ ਉਹ ਸਾਹਮਣੇ ਇੱਕ ਟੇਬਲ ਦੇ ਉੱਤੇ ਰੱਖਣਾ, ਨਾਲੇ ਜਿੱਥੇ ਬਿਜਲੀ ਦਾ ਪਲੱਗ ਹੋਣਾ, ਉੱਥੇ ਲੱਗਿਆ ਪਲੱਗ ਲਗਾ ਕੇ ਚਲਾਉਣਾ। ਉਹਦੇ 'ਚ ਟਾਈਮਿੰਗ ਹੁੰਦੀ ਸੀ, ਜਿਸ ਤਰ੍ਹਾਂ ਜਲੰਧਰ, ਆਕਾਸ਼ਵਾਣੀ ਜਲੰਧਰ ਆਉਣਾ, ਉੱਥੇ ਪੰਜਾਬੀ ਗਾਣੇ ਆਉਣੇ, ਉਹ ਸੁਣਨੇ, ਖਬਰਾਂ ਆਉਣੀਆਂ। ਇਸ ਤਰ੍ਹਾਂ ਮਤਲਬ ਇੰਟਰਟੇਨਮੈਂਟ ਦੇ ਸਾਧਨ ਇਹ ਹੁੰਦੇ ਸੀਗੇ ਜੀ। ਰੇਡੀਓ ਤੋਂ ਬਾਅਦ ਜੀ ਤਰੱਕੀ ਕਰਕੇ ਟਰਾਂਜਿਸਟਰ ਆ ਗਏ ਜੀ। ਟਰਾਂਜਿਸਟਰ ਦਾ ਇਹ ਸੀਗਾ ਜੀ, ਉਹਦੇ 'ਚ ਸੈੱਲ ਪੈਣੇ, ਸੈੱਲ ਪਾ ਕੇ ਤੁਸੀਂ ਉਹਨੂੰ ਕਿੱਥੇ ਵੀ ਲੈ ਕੇ ਬੈਠ ਸਕਦੇ ਸੀਗੇ। ਇਸ ਤਰ੍ਹਾਂ ਨਹੀਂ ਉਹਨੇ ਬਿਜਲੀ ਨਾਲ ਚੱਲਣਾ ਤਾਂ ਤੁਸੀਂ ਰੱਖਣਾ ਨਾ, ਚੱਕ ਕੇ ਤੁਸੀਂ ਜਿੱਥੇ ਵੀ ਲੈ ਜਾ ਸਕਦੇ। ਤੇ ਪੋਰਟੇਬਲ ਟਰਾਂਜਿਸਟਰ ਆ ਗਏ, ਬਿਲਕੁਲ ਛੋਟੇ ਛੋਟੇ, ਉਹਨਾਂ ਨੂੰ ਤੁਸੀਂ ਪਾਕਟ 'ਚ ਵੀ ਪਾ ਸਕਦੇ ਸੀਗੇ ਜੀ, ਪਾਕਟ ਪਾ ਕੇ ਕਿੱਥੇ ਵੀ ਲੈ ਜਾ ਸਕਦੇ ਸੀਗੇ। ਉਹ ਤੋਂ ਬਾਅਦ ਜੀ ਫਿਰ ਆ ਗਏ ਟੇਪ ਰਿਕਾਰਡਰ। ਟੇਪ ਰਿਕਾਰਡਰ ਦੇ ਵਿੱਚ ਛੋਟੀ ਕੈਸਟ ਪੈਂਦੀ ਸੀਗੀ ਜੀ, ਜਿਹਦੇ ਵਿੱਚ ਤੁਸੀਂ ਆਪਣੇ ਗਾਣੇ, ਸਿਲੈਕਟਡ ਗਾਣੇ ਸੁਣ ਸਕਦੇ ਸੀਗੇ, ਤੁਸੀਂ ਆਪ ਵੀ ਰਿਕਾਰਡ ਕਰ ਸਕਦੇ ਸੀਗੇ ਜੀ। ਤੇ ਉਹਦੇ 'ਚ ਇਹ ਸੀ ਵੀ ਤੁਸੀਂ ਰੇਡੀਓ 'ਤੇ ਉਹੀ ਪ੍ਰੋਗਰਾਮ ਆਉਣਾ ਜੋ ਗਾਣੇ ਰੇਡੀਓ 'ਚ, ਪਰ ਉਹਦੇ 'ਚ ਤੁਸੀਂ ਮਨਪਸੰਦ ਦੀ ਕੈਸਟ ਲੈ ਕੇ ਆਪਣਾ ਕੈਸਟ ਲਗਾ ਕੇ ਸੁਣ ਸਕਦੇ ਸੀਗੇ ਜੀ। ਇੱਕ ਕੈਸਟ 'ਚ ਇੱਕ ਸਾਈਡ ਦੋ, ਏ ਸਾਈਡ, ਬੀ ਸਾਈਡ ਹੋਣੀ, ਇੱਕ ਸਾਈਡ 'ਚ ਪੰਜ ਛੇ ਗਾਣੇ ਆ ਜਾਣੇ, ਦੂਸਰੀ ਸਾਈਡ 5, 12, 15 ਗਾਣੇ ਆ ਜਾਣੇ ਜੀ। ਨਾਲ ਜੀ ਫਿਰ ਆਪਣਾ ਵੀਡੀਓ ਪਲੇਅਰ ਆ ਗਏ।
ਵਿਆਹਾਂ ਸ਼ਾਦੀਆਂ ਦੀ ਜਿਸ ਤਰ੍ਹਾਂ ਮੂਵੀਜ਼ ਬਣਨੀ ਤਾਂ ਉਹਨੂੰ ਪਲੇਅ ਕਰਨ ਵਾਸਤੇ ਇੱਕ ਕੈਸਟ ਹੁੰਦੀ ਸੀਗੀ, ਵੀਡੀਓ ਕੈਸਟ, ਅਤੇ ਉਹ ਵੀਡੀਓ ਪਲੇਅਰ, ਉਹਦੇ ਵਿੱਚ ਵੀਡੀਓ ਅਤੇ ਆਪਣਾ ਆਮ ਵੀ ਫਿਲਮਾਂ, ਹਿੰਦੀ ਪੰਜਾਬੀ ਫਿਲਮਾਂ ਵੀ ਉਹ ਵੀਡੀਓ ਕੈਸਟ 'ਚ ਆਉਣ ਲੱਗ ਗਈਆਂ। ਤਾਂ VCR ਲਿਆਉਣਾ, VCR, video cassette recorder. ਤਾਂ ਜਿਸ ਤਰ੍ਹਾਂ ਕਿਸੇ ਦਾ ਵਿਆਹ ਦੀ ਆਉਣੀ ਤਾਂ ਨਾਲ ਅਸੀਂ ਹੋਰ ਵੀ ਫਿਲਮਾਂ ਲਿਆਉਣੀ, ਤਾਂ ਸਾਰੀ ਸਾਰੀ ਰਾਤ ਪਹਿਲਾਂ ਵਿਆਹ ਦੀ ਫਿਲਮ ਦੇਖਣੀ ਅਤੇ ਉਹ ਤੋਂ ਬਾਅਦ ਹੋਰ ਫਿਲਮਾਂ ਲਗਾ ਕੇ VCR 'ਤੇ TV ਦੇ ਕਲਰ ਨਾਲ ਲਾ ਕੇ ਉਹ ਦੇਖਣੀ ਜੀ। ਮਤਲਬ ਕਿ ਸਾਰੀ ਸਾਰੀ ਰਾਤ ਫਿਲਮਾਂ ਦੇਖੀ ਜਾਣੀਆਂ, ਇੰਨਾ ਮਤਲਬ ਕਿ ਸ਼ੌਂਕ ਹੁੰਦਾ ਸੀਗਾ ਜੀ ਫਿਲਮਾਂ ਦਾ। ਉਹਨਾਂ ਦਿਨਾਂ 'ਚ ਜਿਹੜੀ ਫਿਲਮ ਮਤਲਬ ਕਿ ਜ਼ਿਆਦਾ ਪ੍ਰਚਲਿਤ ਸੀਗੀ, ਹਿੱਟ ਸੀਗੀ, ਉਹ ਦੇਖਣੀ ਹੈ ਜੀ। ਅਤੇ ਇਸ ਤਰ੍ਹਾਂ ਟਾਈਮ ਚੱਲਦਾ ਗਿਆ ਜੀ ਅਤੇ ਵੀਡੀਓ ਪਲੇਅਰ ਹੌਲੀ ਹੌਲੀ ਖਤਮ ਹੋ ਗਏ। ਉਸ ਤੋਂ ਬਾਅਦ CD players ਆ ਗਏ। CD player 'ਚ ਹੁੰਦਾ ਸੀ ਇੱਕ ਛੋਟੀ ਡਿਸਕ ਵਾਈਟ ਕਲਰ ਦੀ, ਅਤੇ ਉਹ VCD ਵੀ ਹੁੰਦੀ ਸੀ ਅਤੇ DVD। DVD 'ਚ ਇਸ ਤਰ੍ਹਾਂ ਹੁੰਦਾ ਸੀ, ਆਡੀਓ ਗਾਣੇ ਬਹੁਤ ਜ਼ਿਆਦਾ ਆਉਂਦੇ ਸੀ। ਲਗਭਗ ਇੱਕ DVD 'ਚ ਸ਼ਾਇਦ 100, 125 ਗਾਣਾ ਆ ਜਾਂਦਾ ਸੀਗਾ ਜੀ, ਜਦ ਕਿ CD 'ਚ ਸਿਰਫ ਜਿਸ ਤਰ੍ਹਾਂ ਕਿ 10 ਜਾਂ 12 ਗਾਣੇ। ਅਤੇ VCD 'ਚ ਫਿਲਮਾਂ, ਅਤੇ ਉਹ ਫਿਲਮ ਜਿਸ ਤਰ੍ਹਾਂ ਪਹਿਲਾਂ VCR ਚੱਲਦੀਆਂ ਸੀਗੀਆਂ ਤਾਂ ਉਹ CD player 'ਚ ਚੱਲਦੀਆਂ, ਅਤੇ ਉਹਦੇ 'ਚ ਕਲੈਰਿਟੀ ਬਹੁਤ ਜ਼ਿਆਦਾ ਹੁੰਦੀ ਸੀ VCR ਨਾਲੋਂ। ਅਤੇ ਇਸ ਤਰ੍ਹਾਂ ਚੱਲਦਾ ਚੱਲਦਾ ਦੌਰ, ਟਾਈਮ ਲੰਘਦਾ ਗਿਆ, ਟਾਈਮ ਲੰਘਦਾ ਗਿਆ ਜੀ, ਤਾਂ ਹੁਣ ਉਹ ਸੀਡੀਆਂ ਵੀ ਖਤਮ ਹੋ ਗਈਆਂ ਜੀ, ਬੰਦ ਹੋ ਗਈਆਂ ਜੀ। ਅਤੇ ਹੁਣ ਮੋਬਾਇਲਸ ਆ ਗਏ। ਮੋਬਾਇਲ, ਜਦੋਂ ਮੋਬਾਇਲ ਸ਼ੁਰੂ 'ਚ ਆਇਆ ਜੀ, ਲਗਭਗ 2000 ਤੋਂ ਸ਼ਾਇਦ, ਤਾਂ ਉਹਨਾਂ ਦਿਨਾਂ 'ਚ ਮੋਬਾਇਲ ਵੀ ਕਾਫੀ ਬੜਾ ਹੁੰਦਾ ਸੀਗਾ ਜੀ, ਅਤੇ ਉਹਦੇ ਕੰਟੀਨਾ ਵੀ ਲੱਗਿਆ ਹੋਣਾ ਸਾਈਡ 'ਤੇ, ਅਤੇ ਉਹਦੇ 'ਚ ਜਿਹੜੀ ਕਾਲ ਰੇਟ ਬਹੁਤ ਮਹਿੰਗੇ ਹੁੰਦੇ ਸੀ, 17 ਰੁਪਏ ਲਗਭਗ ਆਊਟਗੋਇੰਗ ਔਰ 12 ਰੁਪਏ ਇਨਕਮਿੰਗ। ਉਸ ਟਾਈਮ ਉਹੀ ਬੰਦਾ ਲੈਂਦਾ ਸੀਗਾ ਜਿਹਨਾਂ ਨੂੰ ਅਫੋਰਡ ਕਰ ਸਕਦਾ ਸੀਗਾ ਜੀ। ਅਤੇ ਹੌਲੀ ਹੌਲੀ ਉਹਦਾ ਸਾਈਜ਼ ਘੱਟਦਾ ਗਿਆ ਅਤੇ ਹੋਰ ਮੋਡੀਫਿਕੇਸ਼ਨ ਹੁੰਦੀ ਗਈ ਅਤੇ ਕਾਲਸ ਰੇਟ ਵੀ ਥੋੜ੍ਹੇ ਠੀਕ ਘੱਟਦੇ ਚਲੇ ਗਏ। ਹੌਲੀ ਹੌਲੀ ਛੋਟੇ ਫੋਨ, ਉਸ ਤੋਂ ਬਾਅਦ ਜੀ ਥੋੜ੍ਹੇ ਵੀਡੀਓ ਵਾਲੇ ਫੋਨ ਆ ਗਏ, ਜਿਹਦੇ ਤੁਸੀਂ ਛੋਟੀ ਵੀਡੀਓ ਰਿਕਾਰਡ ਕਰਦੇ, ਆਡੀਓ ਰਿਕਾਰਡ ਕਰਦੇ ਸੀਗੇ ਜੀ। ਚਲੋ ਤਰੱਕੀ ਹੁੰਦੀ ਗਈ। ਉਸ ਤੋਂ ਬਾਅਦ ਸਾਡੇ ਸਾਹਮਣੇ ਆ ਗਿਆ ਸਮਾਰਟਫੋਨ। ਸਮਾਰਟਫੋਨ ਦਾ ਤਾਂ ਸਾਰੀ ਦੁਨੀਆ ਹੱਥ 'ਚ ਕਰ ਲਈ ਜੀ, ਕਿਉਂਕਿ ਉਹਦੇ 'ਚ ਸਾਰਾ ਕੁਛ ਹੈ ਜੀ, ਘੜੀ, ਕੈਮਰਾ, ਕੈਲੰਡਰ, ਹਰ ਇੱਕ ਤਰ੍ਹਾਂ ਸਮਾਰਟਫੋਨ 'ਚ ਹੋ ਗਿਆ। ਅਤੇ ਅੱਜ ਕੱਲ੍ਹ ਹਰ ਕੋਈ ਇਸ ਸਮਾਰਟਫੋਨ ਦੇ ਕਬਜ਼ੇ 'ਚ ਹੈ ਜੀ। ਅਤੇ ਗਾਣਿਆਂ ਵਾਸਤੇ ਆਪਣਾ ਪੈਨ ਡਰਾਈਵਸ ਆ ਗਈ ਜੀ। ਪੈਨ ਡਰਾਈਵ ਵੀ ਹੁਣ ਥੋੜ੍ਹੀ ਉਹ ਹੋ ਗਈ, ਕਿਉਂਕਿ ਹੁਣ ਔਨਲਾਈਨ ਹੀ ਜ਼ਿਆਦਾ ਹੋ ਗਿਆ, ਨੈੱਟ ਬਹੁਤ ਉਹ ਹੋ ਗਿਆ ਜੀ। ਔਨਲਾਈਨ ਨੈੱਟ 'ਤੇ ਤੁਸੀਂ ਜਿੰਨੇ ਮਰਜ਼ੀ ਗਾਣੇ ਸੁਣ ਸਕਦੇ ਆ, YouTube 'ਤੇ ਦੇਖ ਸਕਦੇ ਆ ਜੀ। ਜਿਸ ਤਰ੍ਹਾਂ ਗੱਡੀਆਂ 'ਚ ਵੀ ਤੁਸੀਂ ਲਗਾਉਣੇ, ਗੱਡੀ 'ਚ ਸ਼ੇਅਰ ਕਰੋ, ਬਲੂਟੁੱਥ ਦੇ ਨਾਲ ਆਪਣਾ ਗਾਣੇ ਸੁਣ ਸਕਦੇ ਆ ਜੀ। ਮਤਲਬ ਕਿ ਮੈਂ ਦੇਖਿਆ ਜੀ, 50 ਸਾਲ 'ਚ ਆਪਣੇ ਜ਼ਿੰਦਗੀ ਦੇ ਬਹੁਤ ਕੁਛ ਬਦਲਦੇ ਦੇਖਿਆ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਨੂੰ ਵੀ ਸ਼ੇਅਰ ਕਰ ਦਿਓ ਜੀ, ਅਤੇ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਵੀ ਪਤਾ ਲੱਗੇ ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਕਿਸ ਤਰ੍ਹਾਂ ਸਟੈਪ ਬਾਈ ਸਟੈਪ ਇਹ ਮੀਡੀਆ, ਇਲੈਕਟ੍ਰੋਨਿਕ ਜਿਹੜੇ ਗੈਜਟ ਬਦਲਦੇ ਬਦਲਦੇ ਕਿੱਥੇ ਤੋਂ ਕਿੱਥੇ ਪਹੁੰਚ ਗਏ ਜੀ।
ਤੇ ਬਹੁਤ ਵਧੀਆ ਲੱਗਦਾ ਜੀ, ਉਹ ਟਾਈਮ ਹੀ ਬਹੁਤ ਵਧੀਆ ਸੀ। ਆਬਾਦੀ ਘੱਟ ਸੀਗੀ ਇੱਕ ਤਾਂ ਜੀ, ਟ੍ਰੈਫਿਕ ਘੱਟ ਸੀਗੀ, ਇੰਨਾ ਰੌਲ ਨਹੀਂ ਸੀਗਾ ਜੀ। ਟ੍ਰੈਫਿਕ ਦੇ ਨਾਂ 'ਤੇ ਉਹਨਾਂ ਦਿਨਾਂ 'ਚ ਸਿਰਫ ਦੋ ਤਰ੍ਹਾਂ ਦੀ ਕਾਰਾਂ, ਇਸ ਤਰ੍ਹਾਂ ਕਿ ਇੱਕ ਫੀਏਟ, ਇੱਕ ਅੰਬੈਸਡਰ ਹੋਣੀ। ਅੱਜ ਕੱਲ੍ਹ ਤਾਂ ਤੁਹਾਡੇ ਸਾਹਮਣੇ ਇੰਨਾ ਜੀ, ਤੁਹਾਨੂੰ ਇਹੀ ਨਹੀਂ ਪਤਾ ਲੱਗਦਾ ਕਿਹੜੀ ਕਾਰ ਦਾ ਕਿਹੜਾ ਮਾਡਲ ਹੈ। ਹਜ਼ਾਰਾਂ ਤਰ੍ਹਾਂ ਦੀਆਂ ਇਹ ਬ੍ਰਾਂਡ ਆ ਗਏ, ਹਜ਼ਾਰਾਂ ਉਹਨਾਂ ਦੇ ਮਾਡਲਸ ਹੋ ਗਏ ਅੱਗੇ, ਬੰਦੇ ਨੂੰ ਸਿਲੈਕਟ ਕਰਨ ਵਾਸਤੇ ਬਹੁਤ ਲੱਗਦਾ ਜੀ। ਚਲੋ ਜੀ, ਤਰੱਕੀ ਹੈ, ਹੋਣੀ ਚਾਹੀਦੀ ਹੈ ਜੀ, ਕਿਉਂਕਿ ਅਸੀਂ ਹੁਣ 21ਵੀਂ ਸਦੀ 'ਚ ਹਾਂ ਜੀ। ਤਰੱਕੀ ਵਧੀਆ ਗੱਲ ਹੈ ਦੇਸ਼ ਵਾਸਤੇ ਵੀ, ਤੇ ਅਸੀਂ ਬਾਕੀ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਬਣੀ ਰਹੇ, ਸਭ ਕੁਛ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਇਹ ਵੀਡੀਓਜ਼ ਹੁਣੇ ਥੋੜ੍ਹੀ ਕੈਮਰਾ ਫੇਸ ਕਰਕੇ ਪਾਣੀਆਂ ਸ਼ੁਰੂ ਕਰੀਆਂ ਤੇ ਥੋੜ੍ਹੀ ਝਿਜਕ ਵੀ ਲੱਗਦੀ ਹੈ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਤੇ ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਆ ਵੀ ਠੀਕ ਹੈ, ਨਹੀਂ ਹੈ। ਜੇ ਠੀਕ ਹੈ ਤੁਹਾਨੂੰ ਲੱਗਦਾ ਤਾਂ ਮੇਰਾ ਵੀ ਥੋੜ੍ਹਾ ਹੌਸਲਾ ਵਧੇਗਾ ਜੀ, ਤਾਂ ਮੈਨੂੰ ਵੀ ਠੀਕ ਲੱਗੇਗਾ ਮੈਂ ਅੱਗੇ ਤੋਂ ਹੋਰ ਥੋੜ੍ਹੀ ਵਧੀਆ ਵੀਡੀਓ ਬਣਾਵਾਂ, ਗੱਲਬਾਤ ਕਰਾਂ ਤੁਹਾਡੇ ਨਾਲ ਸ਼ੇਅਰ। ਤੇ ਚਲੋ ਜੀ, ਕਰਦੇ ਹਾਂ ਇਸ ਵੀਡੀਓ ਨੂੰ ਸਮਾਪਤ ਤੇ ਮਿਲਦੇ ਹਾਂ ਫੇਰ ਕਿਸੇ ਹੋਰ ਵੀਡੀਓ 'ਚ। ਧੰਨਵਾਦ।